ਪਰਸੈਂਟ ਦਾਰੂ ਆ ਜਿਹੜੀ ਉਹ ਲੱਗਦੀ ਆ, ਮੀਨਸ ਵੀ ਉਹ ਖਾਲੀ ਬੋਤਲਾਂ 'ਚ ਫਿਲ ਕੀਤੀਆਂ ਨੇ। ਬਹੁਤ ਵੱਡੇ ਵੱਡੇ ਲੈਵਲਾਂ ਦੇ ਉਹਨਾਂ ਨੇ ਉਦਾਹਰਨਾਂ ਵੀ ਦਿੱਤੀਆਂ, ਨਾਮ ਵੀ ਦੱਸੇ ਵੀ ਉਹਨਾਂ ਦੇ ਖਾਲੀ ਬੋਤਲਾਂ 'ਚ ਨਕਲੀ ਸ਼ਰਾਬ ਕਿਤੇ ਨਾ ਕਿਤੇ ਭਰੀ ਜਾਂਦੀ ਆ।
mansa ਤੇ ਆਸੇ-ਪਾਸੇ ਦੇ ਲੋਕਾਂ ਦੀ ਭਾਈ ਗੁਰਦਾਸ ਦੇ ਵਿੱਚ ਬਹੁਤ ਸ਼ਰਧਾ ਗੀ, ਪੋਲੀਟੀਕਲ ਲੀਡਰਾਂ ਦੀ ਬਹੁਤ ਸ਼ਰਧਾ ਗੀ।
ਹੂੰ
ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੁੜੀਆਂ ਮੁੰਡਿਆਂ ਦੇ ਮੁਕਾਬਲੇ ਪੜ੍ਹਾਈ ਦੇ ਵਿੱਚ ਜ਼ਿਆਦਾ ਐਫਰਟ ਲਾਉਂਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਪੈਦਾ ਹੋ ਸਕਦਾ।
ਹੂੰ
ਇਹ ਜਿਹੜੀ ਲੜਾਈ ਹੈ, ਮੈਨੂੰ ਲੱਗਦਾ ਕਿ ਸਹੀ ਰਸਤੇ ਦੇ ਉੱਪਰ ਪੰਜਾਬ ਸਰਕਾਰ ਲੈ ਕੇ ਜਾ ਰਹੀ ਹੈ। ਕਿ ਜਿਹੜੇ ਡੇਰੇ ਦੇ ਕੈਮਰੇ ਸੀਗੇ, ਉਹਨਾਂ ਦੇ ਨਾਲ ਛੇੜਛਾੜ ਕੀਤੀ ਗਈ, ਡੀ ਵੀ ਆਰ ਚੋਰੀ ਹੋ ਗਿਆ, ਡੀ ਵੀ ਆਰ ਚੋ
ਹਾਂਜੀ, ਹਾਂ, ਡੀਵੀਆਰ ਚੋਰੀ ਹੋ ਗਿਆ ਜੀ ਉਹਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਦਾ ਪੰਜਾਬੀ ਨਿਊਜ਼ਪੇਪਰ ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਦੇ ਉਹ ਭਖਦੇ ਮੁੱਦੇ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ ਤਾਂ ਜੋ ਤੁਹਾਨੂੰ ਸੱਚ ਦੇ ਨੇੜੇ ਲਿਜਾਇਆ ਜਾ ਸਕੇ। ਇਸ ਵਿਚਾਰ ਵਟਾਂਦਰਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ Manjinder makha ਜੀ। makha ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ।
ਜਿਵੇਂ ਕਿ ਤੁਹਾਨੂੰ ਪਤਾ ਕਿ ਭਾਰਤ ਅਤੇ ਪਾਕਿਸਤਾਨ ਦਾ ਜੋ ਯੁੱਧ ਸੀ ਉਹ ਤਕਰੀਬਨ ਖਤਮ ਹੋ ਚੁੱਕਿਆ, ਪਰ ਇਹ ਯੁੱਧ ਦੇ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਭਾਰਤ ਦੇ ਹਮਲੇ ਕਰਕੇ ਕਿਰਿਆਨਾ ਹਿਲਸ ਜੋ ਪਾਕਿਸਤਾਨ ਦੇ ਵਿੱਚ ਮੌਜੂਦ ਆ, ਉੱਥੇ ਨਿਊਕਲੀਅਰ ਲੀਕੇਜ ਦੀ ਖਬਰ ਅੰਤਰਰਾਸ਼ਟਰੀ ਲੈਵਲ ਤੇ ਵੱਡੇ ਮੁੱਦਾ ਬਣ ਕੇ ਭਖੀ ਹੋਈ ਆ। makha ਜੀ, ਤੁਹਾਡੇ ਕੀ ਵਿਚਾਰ ਨੇ ਇਸ ਗੱਲ ਬਾਰੇ?
ਦੇਖੋ, ਕਰਿਆਨਾ ਹਿਲਜ਼ ਪਾਕਿਸਤਾਨ ਦੇ ਵਿੱਚ ਉਹ ਥਾਂ ਜਿੱਥੇ ਕਿਹਾ ਜਾਂਦਾ ਕਿ ਉਹਨਾਂ ਨੇ ਆਪਣੇ ਨਿਊਕਲੀਅਰ ਵੈਪਨ ਨੇ ਜਿਹੜੇ, ਜਿਵੇਂ ਆਪਾਂ ਕਹਿੰਦੇ ਨੇ ਜਿਹੜੇ ਪਰਮਾਣੂ ਬੰਬ ਨੇ ਹੈ ਨਾ, ਉਹ ਸਾਂਭ ਕੇ ਰੱਖੇ ਹੋਏ ਨੇ, ਕਿਉਂਕਿ ਹਰ ਇੱਕ ਦੇਸ਼ ਨੇ ਜਿੰਨੀਆਂ ਕੁ ਦੁਨੀਆ ਦੇ ਵਿੱਚ ਨਿਊਕਲੀਅਰ ਵੈਪਨ ਵਾਲੀਆਂ ਕੰਟਰੀਆਂ ਨੇ, ਪੰਜ ਸੱਤ ਜਿੰਨੀਆਂ ਵੀ ਹੈਗੀਆਂ, ਉਹਨਾਂ ਵਾਸਤੇ ਬਹੁਤ ਵੱਡੀ ਰਿਸਪੋਂਸੀਬਿਲਿਟੀ ਹੈ ਕਿ ਉਹ ਜਿਹੜੇ ਉਹ ਵੈਪਨ ਆ ਉਹਨਾਂ ਨੂੰ ਕਿਵੇਂ ਸਾਂਭ ਕੇ ਰੱਖਣਾ।
ਹਾਂਜੀ ਹਾਂਜੀ
ਭਾਰਤ ਨੇ ਭਾਰਤ ਕੋਲੇ ਵੀ ਇੱਕ ਐਸਾ ਮਤਲਬ ਕਿ ਥਾਂ ਹੈਗਾ ਜਿੱਥੇ ਇਹ ਇਹੋ ਜਿਹੇ ਵੈਪਨ ਸਾਂਭ ਕੇ ਰੱਖੇ ਜਾਂਦੇ ਆ।
ਹੂੰ ਹਾਂਜੀ,
ਪਰ ਭਾਰਤ ਅਤੇ ਪਾਕਿਸਤਾਨ ਦੀ ਇੱਕ ਸੰਧੀ ਹੋਈ ਵੀ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਮਤਲਬ ਕਿ ਆਪਣਾ ਜਿਹੜਾ ਨਿਊਕਲੀਅਰ ਵੈਪਨ ਦੇ ਸੰਬੰਧੀ ਉੱਨੀ ਸੌ ਸਤਾਸੀ ਦੇ ਵਿੱਚ ਸ਼ਾਇਦ ਇੱਕ ਸੰਧੀ ਹੋਈ ਹੈ। ਉਸ ਤੋਂ ਬਾਅਦ ਲਗਾਤਾਰ ਭਾਰਤ ਅਤੇ ਪਾਕਿਸਤਾਨ ਇੱਕ ਦੂਜੇ ਦੇਸ਼ ਦੇ ਨਾਲ ਹਰ ਸਾਲ ਆਪਣੇ ਨਿਊਕਲੀਅਰ ਵੈਪਨਾਂ ਦੀਆਂ ਜਾਣਕਾਰੀਆਂ ਸਾਂਝੀਆਂ ਕਰਦਾ ਤਾਂ ਜੋ ਜਿਹੜੀ ਮਾਨਵਤਾ ਉਹਦਾ ਕੋਈ ਨੁਕਸਾਨ ਨਾ ਹੋ ਸਕੇ, ਉਹਦੇ ਫਾਇਦੇ ਵਾਸਤੇ ਹੈ।
ਨੁਕਸਾਨ ਨਾ ਹੋ ਸਕੇ, ਹਾਂਜੀ,
ਪਰ ਕਿਹਾ ਜਾਂਦਾ ਕਿ ਇੱਕ ਮਝੈਲ ਪਿਛਲੇ ਦਿਨੀਂ ਜਦੋਂ ਮਤਲਬ ਕਿ ਵਿਵਾਦ ਵਧਿਆ, ਉਹ ਜਾ ਕੇ ਕਰਿਆਨਾ ਹਿਲਜ਼ ਨੂੰ ਹਿੱਟ ਕਰਦੀ ਹੈ, ਜਿਹਦੇ ਕਰਕੇ ਨਿਊਕਲੀਅਰ ਲੀਕੇਜ ਦੀ ਮਤਲਬ ਕਿ ਗੱਲ ਉੱਭਰ ਕੇ ਸਾਹਮਣੇ ਆਈ। ਇੱਕ ਅਫਵਾਹ ਇਹ ਵੀ ਹੈ ਜਾਂ ਮਤਲਬ ਕਿ ਲਾ ਲਓ ਕਿ ਉਸੇ ਤੋਂ ਬਾਅਦ ਅਮਰੀਕਾ ਇੱਕ ਕੜੀ ਬਣ ਕੇ ਸਾਹਮਣੇ ਆਇਆ ਅਤੇ ਅਮਰੀਕਾ ਨੇ ਦੋਨਾਂ ਧਿਰਾਂ ਨੂੰ ਵਾਰਨਿੰਗ ਦਿੱਤੀ ਕਿ ਵੱਡੇ ਪੱਧਰ 'ਤੇ ਦੁਨੀਆ ਦੇ ਵਿੱਚ ਜਾਂ ਭਾਰਤ ਅਤੇ ਹਿੰਦੁਸਤਾਨ ਦੇ ਵਿੱਚ ਲੋਕਾਂ ਦਾ, ਮਾਨਵਤਾ ਦਾ ਨੁਕਸਾਨ ਤੁਸੀਂ ਦੋਵੇਂ ਦੇਸ਼ ਕਰ ਸਕਦੇ ਹੋ, ਇਸ ਕਰਕੇ ਉਹਨਾਂ ਨੇ ਵਿੱਚ ਦਖਲ ਦਿੱਤੀ।
ਨੁਕਸਾਨ ਹੋ ਸਕਦਾ।
ਪਰ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਅੱਜ ਮੈਂ ਹੁਣੇ ਹੁਣੇ ਖਬਰ ਪੜ੍ਹ ਵੀ ਰਿਹਾ ਸੀ, ਜਿਹੜਾ ਨਿਊਕਲੀਅਰ ਵੈਪਨਸ ਦੇ ਸੰਬੰਧੀ ਜਿਹੜੀ ਇੱਕ ਕਮੇਟੀ ਲਾ ਲਓ ਦੁਨੀਆ ਪੱਧਰ 'ਤੇ ਬਣੀ ਵੀ ਹੈ, ਉਹਨੇ ਬਿਆਨ ਦਿੱਤਾ ਕਿ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਪਰ ਫਿਰ ਵੀ ਇਹ ਗੱਲ ਨੇ ਸਾਰੀ ਦੁਨੀਆ ਦਾ ਧਿਆਨ ਖਿੱਚਿਆ ਹੈਗਾ।
ਹੂੰ
ਬੜੇ ਤਰ੍ਹਾਂ ਦੀਆਂ ਅਫਵਾ ਅਫਵਾਹਾਂ ਨਿਕਲ ਕੇ ਬਾਹਰ ਆਈਆਂ ਨੇਗੀਆਂ, ਪਰ ਹੁਣੇ ਹੁਣੇ ਇਹ ਖਬਰ ਆਈ ਹੈ ਕਿ ਜਿਹੜੀ ਉਹ ਕਮੇਟੀ ਉਹਨੇ ਕਿਹਾ ਕਿ ਇਹ ਸਿਰਫ ਅਫਵਾਹ ਗੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ, ਜਿਵੇਂ ਕਿ ਆਪਣੀ ਦੂਜੀ ਗੱਲ ਯੁੱਧ ਤੋਂ ਬਾਅਦ ਜੋ ਹੁਣ ਪੰਜਾਬ ਦੇ ਵਿੱਚ ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਵਿਚਾਰ ਵਟਾਂਦਰਾ ਕੀਤੀ ਸੀ ਵੀ ਜ਼ਹਿਰੀਲੀ ਸ਼ਰਾਬ ਵਾਲਾ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ, ਮੌਤਾਂ ਦੀ ਗਿਣਤੀ ਹਜੇ ਵੀ ਕਿਤੇ ਨਾ ਕਿਤੇ ਨਹੀਂ ਰੁਕ ਰਹੀ, ਰੋਜ਼ ਇੱਕ ਤੋਂ ਦੋ ਜਾਣੇ ਉਸ ਨਾਲ ਮਰ ਰਹੇ ਨੇ।
ਜੀ।
ਹੁਣ ਲਗਭਗ ਮੌਤਾਂ ਦੀ ਗਿਣਤੀ ਤੇਈ ਹੋ ਚੁੱਕੀ ਹੈ ਜਿਹੜੇ ਲੋਕ ਜ਼ਹਿਰੀਲੀ ਸ਼ਰਾਬ ਪੀ ਕੇ ਮਰੇ ਨੇ। ਅੰਮ੍ਰਿਤਸਰ ਜ਼ਿਲ੍ਹੇ ਦੇ ਮਜੀਠਾ ਹਲਕੇ ਦੀ ਇਹ ਖਬਰ ਆ। ਸਿਆਸਤ ਵੀ ਇਸ ਗੱਲ ਤੇ ਭਖੀ ਹੋਈ ਆ, ਗੌਰਮੈਂਟ ਨੂੰ ਵੀ ਵਿਰੋਧੀ ਧਿਰਾਂ ਘੇਰ ਰਹੀਆਂ ਨੇ ਤੇ ਇਸ ਦੇ ਮੁੱਖ ਸਾਜ਼ਿਸ਼ਕਰਤਾ ਕਿਤੇ ਨਾ ਕਿਤੇ ਹੁਣ ਸਾਹਮਣੇ ਆ ਚੁੱਕੇ ਨੇ ਜਿਹੜੇ ਨੇ ਇਹ ਸਾਰੀ ਸਾਜ਼ਿਸ਼ ਘੜੀ ਸੀ, ਤੇ ਲਗਭਗ ਅਠਾਰਾਂ ਦੇ ਤਕਰੀਬਨ ਲੋਕ ਇਸ ਸਾਜ਼ਿਸ਼ ਦੇ ਵਿੱਚ ਸ਼ਾਮਲ ਨੇ। ਤੇ ਥੋੜ੍ਹਾ ਜਿਹਾ ਖੁੱਲ੍ਹ ਕੇ ਇਸ ਗੱਲ ਬਾਰੇ ਵੀ ਵਿਚਾਰ ਕੀਤੀ ਜਾ ਸਕੇ ਤਾਂ ਜੋ, ਕਿਉਂਕਿ ਹੁਣ ਤਾਂ ਅੰਮ੍ਰਿਤਸਰ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਉੱਥੇ ਵੱਡੇ ਵੱਡੇ ਸਪੀਕਰਾਂ ਦੇ ਵਿੱਚ ਰਿਕਸ਼ੇ ਵਾਲਿਆਂ ਦੇ ਇਹ ਹੋਕਾ ਦਿੰਦੇ ਨਜ਼ਰ ਆ ਰਹੇ ਨੇ ਵੀ ਜਿੰਨਾ ਵੀ ਲੋਕਾਂ ਨੇ ਜ਼ਹਿਰੀਲੀ ਸ਼ਰਾਬ ਪੀਤੀ ਆ ਜਾਂ ਇਸ ਤਰ੍ਹਾਂ ਦੀ ਸ਼ਰਾਬ ਦਾ ਸੇਵਨ ਸੇਵਨ ਕੀਤਾ, ਉਹ ਸਾਡੇ ਨਾਲ ਸੰਪਰਕ ਕਰੋ ਤਾਂ ਜੋ ਅਸੀਂ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਭਰਤੀ ਕਰਾ ਸਕੀਏ।
ਦੇਖੋ ਜੀ, ਇਹ ਬੜਾ ਵੱਡਾ ਮਤਲਬ ਕਿ ਸਕੈਂਡਲ ਲਾ ਲਓ, ਬੜੀ ਵੱਡੀ ਸਾਜ਼ਿਸ਼ ਸੀਗੀ।
ਹਾਂਜੀ ਹਾਂਜੀ ਹਾਂਜੀ।
ਦੋ ਮੁੱਖ ਦੋਸ਼ੀਆਂ ਦੇ ਨਾਂ ਸਾਹਮਣੇ, ਇੱਕ ਸਾਹਿਬ ਸਿੰਘ, ਇੱਕ ਪ੍ਰਭ ਸਿਮਰਨ ਕਰਕੇ, ਪ੍ਰਭਜੀਤ ਸਿੰਘ ਕਰਕੇ ਵਿਅਕਤੀ ਹੈ।
ਪ੍ਰਭਜੀਤ ਸਿੰਘ ਜੀ। ਹੂੰ ਦੋਨੇ ਭਾਈ ਆਪਸ 'ਚ।
ਦੋਨੇ ਆਪਸ ਦੇ ਵਿੱਚ ਭਾਈ ਨੇ ਅਤੇ ਇਸ ਤੋਂ ਇਲਾਵਾ ਅਠਾਰਾਂ ਵਿਅਕਤੀਆਂ ਦੀ ਹੋਰ ਪੰਜਾਬ ਪੁਲਿਸ ਵੱਲੋਂ ਸ਼ਨਾਖਤ ਕੀਤੀ ਗਈ ਹੈ। ਜਿਹੜਾ ਸਾਹਿਬ ਸਿੰਘ ਆ ਉਹ ਮੁੱਖ ਦੋਸ਼ੀ ਹੈ। ਕਿਹਾ ਜਾਂਦਾ ਕਿ ਉਹਨੇ ਪੰਜ ਲੀਟਰ ਸ਼ਰਾਬ ਬਾਏ ਬੱਸ, ਨਹੀਂ ਪੰਜ ਲੀਟਰ ਸ਼ਰਾਬ ਨਹੀਂ, ਮੈਥੋਲੀਨ ਪੰਜਾਹ ਲੀਟਰ ਲੁਧਿਆਣੇ ਤੋਂ ਮੰਗਵਾਇਆ ਅਤੇ ਲਗਭਗ ਛੇ ਸੌ ਲੀਟਰ ਦਿੱਲੀ ਤੋਂ ਮੰਗਵਾਇਆ ਅਤੇ ਉਸ ਤੋਂ ਬਾਅਦ ਇਹ ਸ਼ਰਾਬ ਤਿਆਰ ਕੀਤੀ, ਜਿਹਦੇ ਕਰਕੇ ਲਗਭਗ ਹੁਣ ਤੇਈ ਦੇ ਕਰੀਬ ਮਜੀਠੇ ਹਲਕੇ ਅਤੇ ਅੰਮ੍ਰਿਤਸਰ ਦੇ ਏਰੀਏ ਦੇ ਨਾਲ ਲੱਗਦੇ ਹਲਕਿਆਂ ਦੇ ਲੋਕਾਂ ਦੀ ਮੌਤ ਹੋ ਚੁੱਕੀ ਹੈ।
ਹਾਂ, ਪੰਜਾਹ ਲੀਟਰ ਜੀ। ਹਾਂਜੀ। ਹਾਂ,
ਇਹ ਗੱਲ ਦੇ ਉੱਪਰ ਇੱਕ ਵਿਵਾਦ ਵੀ ਹੋਇਆ ਕਿ ਪੰਜਾਬ ਸਰਕਾਰ ਨੇ ਦਸ ਦਸ ਲੱਖ ਰੁਪਈਆ ਉਹਨਾਂ ਪਰਿਵਾਰਾਂ ਵਾਸਤੇ ਅਨਾਉਂਸਮੈਂਟ ਕੀਤੀ ਹੈ ਜਿਨ੍ਹਾਂ ਪਰਿਵਾਰਾਂ ਦੇ ਜੀਅ ਇਹ ਸ਼ਰਾਬ, ਜਾਅਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਪੀਣ ਕਰਕੇ ਚਲੇ ਗਏ।
ਮਰੇ ਨੇ।
ਪਰ ਕਿਤੇ ਨਾ ਕਿਤੇ ਹਜੇ ਹੋਰ ਜਾਂਚ ਦਾ ਇਹ ਵਿਸ਼ਾ ਬਣਿਆ ਹੋਇਆ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਣ ਦੇ ਲਈ ਜਿਹੜੇ ਮੈਥੋਲੀਨ ਵਰਗੇ ਪਦਾਰਥ ਨੇ ਜਿਹੜੇ ਇਹਦੇ ਵਿੱਚ ਵਰਤੇ ਜਾਂਦੇ ਨੇ, ਜਿਹੜੀ ਮੈਂ ਕਹਿੰਦਾ ਵੀ ਪਾਰਦਰਸ਼ਤਾ ਜਿਹੜੀ ਸ਼ਰਾਬ ਬਣਾਉਣ ਵਾਲੀਆਂ ਫੈਕਟਰੀਆਂ ਨੇਗੀਆਂ ਉਹ ਉਹਨਾਂ ਨੂੰ ਮਤਲਬ ਕਿ ਇਹਦੇ ਘੇਰੇ ਦੇ ਵਿੱਚ ਲੈ ਕੇ ਆਉਣ ਦੀ ਲੋੜ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਹਾਂਜੀ। ਹਾਂ, ਜਿਵੇਂ ਕਿ ਅੱਜ ਸਾਡੇ ਕੋਲੇ ਕੁਝ ਆਦਮੀ ਆਏ ਸੀ, ਉਹ ਸ਼ਰਾਬ ਦੇ ਇਸ ਕਿੱਤੇ ਨਾਲ ਸੰਬੰਧਿਤ ਨੇ, ਉਹ ਦੱਸਦੇ ਵੀ ਨੇ ਵੀ ਲਗਭਗ ਆਮ ਠੇਕੇਦਾਰ ਆ ਜਿਹੜੇ ਜਾਂ ਜਿਨ੍ਹਾਂ ਕੋਲੇ ਘੱਟ ਠੇਕੇ ਆ, ਲਗਭਗ ਨੱਬੇ ਪਰਸੈਂਟ ਦਾਰੂ ਆ ਜਿਹੜੀ ਉਹ ਲੱਗਦੀ ਆ, ਮੀਨਸ ਵੀ ਉਹ ਖਾਲੀ ਬੋਤਲਾਂ 'ਚ ਫਿਲ ਕੀਤੀਆਂ ਨੇ। ਬਹੁਤ ਵੱਡੇ ਵੱਡੇ ਲੈਵਲਾਂ ਦੇ ਉਹਨਾਂ ਨੇ ਉਦਾਹਰਨਾਂ ਵੀ ਦਿੱਤੀਆਂ, ਨਾਮ ਵੀ ਦੱਸੇ ਵੀ ਉਹਨਾਂ ਦੇ ਖਾਲੀ ਬੋਤਲਾਂ 'ਚ ਨਕਲੀ ਸ਼ਰਾਬ ਕਿਤੇ ਨਾ ਕਿਤੇ ਭਰੀ ਜਾਂਦੀ ਆ।
ਜੀ।
ਉਸ ਤੋਂ ਬਾਅਦ ਜੇ ਆਪਾਂ ਹੁਣ ਗੱਲ ਕਰੀਏ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸੀ ਬੀ ਐਸ ਈ ਦਾ ਰਿਜ਼ਲਟ ਆਇਆ ਗਾ, ਬਾਰ੍ਹਵੀਂ ਕਲਾਸ ਦਾ ਵੀ ਆਇਆ ਗਾ, ਕੱਲ੍ਹ ਨੂੰ ਪੰਜਾਬ ਸਕੂਲ ਬੋਰਡ ਦਾ ਦਸਵੀਂ ਕਲਾਸ ਦਾ ਵੀ ਰਿਜ਼ਲਟ ਆਇਆ ਆ ਜਾਣਾਗਾ, ਤੇ ਇਹ ਰਿਜ਼ਲਟ ਦੇ ਵਿੱਚ ਕੁੜੀਆਂ ਨੇ ਕਿਤੇ ਨਾ ਕਿਤੇ ਫੇਰ ਬਾਜੀ ਮਾਰੀ ਆ ਹਮੇਸ਼ਾ ਦੀ ਤਰ੍ਹਾਂ। ਤੁਹਾਡੇ ਕੀ ਵਿਚਾਰ ਨੇ ਇਸ ਗੱਲ ਤੇ ਵੀ ਕੁੜੀਆਂ ਦਾ ਅਵੱਲ ਆਉਣਾ ਤੇ ਮੁੰਡਿਆਂ ਦਾ ਪੜ੍ਹਾਈ ਵਾਲੇ ਮਾਮਲੇ 'ਚ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਾ?
ਦੇਖੋ, ਸੀ ਬੀ ਐਸ ਈ ਦਾ ਰਿਜ਼ਲਟ ਆਏ ਨੂੰ ਸ਼ਾਇਦ ਪਲੱਸ ਟੂ ਕਲਾਸ ਦਾ ਦੋ ਦੋ ਦਿਨ ਹੋ ਗਏ ਅਤੇ ਪੰਜਾਬ ਬੋਰਡ ਦਾ ਕੱਲ੍ਹ ਆਇਆ ਹੈਗਾ।
ਦੋ ਦਿਨ ਹੋ ਗਏ ਜੀ। ਹਾਂਜੀ,
ਉਹਦੇ ਵਿੱਚ ਸੀ ਬੀ ਐਸ ਈ ਦਾ ਰਿਜ਼ਲਟ ਹੈਗਾ ਲਗਭਗ ਅਠਾਸੀ ਪੁਆਇੰਟ ਸਮਥਿੰਗ ਅਤੇ ਪੰਜਾਬ ਬੋਰਡ ਦਾ ਇਕਾਨਵੇਂ ਇਕਾਨਵੇਂ ਪੁਆਇੰਟ ਸਮਥਿੰਗ ਹੈਗਾ।
ਇਕਾਨਵੇਂ ਇਕਿਆਨਵੇਂ ਇਕਾਨਵੇਂ ਪਰਸੈਂਟ।
ਪਰ ਇਹਦੇ ਵਿੱਚ ਹਰ ਵਾਰ ਦੀ ਤਰ੍ਹਾਂ ਜਿਹੜੀ ਇੱਕ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕੁੜੀਆਂ ਨੇ ਬਾਜੀ ਮਾਰੀ ਹੈ। ਦੇਖੋ, ਇਹਦੇ ਕਈ ਕਾਰਨ ਨੇ ਕਿ ਕੁੜੀਆਂ ਨੂੰ ਕਿਤੇ ਨਾ ਕਿਤੇ ਇਹ ਗੱਲ ਉਹਨਾਂ ਨੂੰ ਅਹਿਸਾਸ ਹੋ ਚੁੱਕਿਆ ਸੁਸਾਇਟੀ ਦੇ ਵਿੱਚ ਕਿ ਜੇਕਰ ਉਹ ਫਾਈਨੈਂਸ਼ੀਅਲੀ ਤੌਰ ਦੇ ਉੱਪਰ ਇੰਡੀਪੈਂਡੈਂਟ ਹੋਣਗੀਆਂ ਤਾਂ ਸੁਸਾਇਟੀ ਦੇ ਵਿੱਚ ਉਹ ਵਿਚਰਦੀਆਂ ਰਹਿਣਗੀਆਂ, ਤਾਂ ਜਿਹੜੇ ਉਹਨਾਂ ਦੇ ਸ਼ੌਂਕ ਨੇ ਜਾਂ ਕਿਤੇ ਨਾ ਕਿਤੇ ਵਿਆਹ ਤੋਂ ਬਾਅਦ ਵੀ ਮਤਲਬ ਕਿ ਉਹ ਸਮਾਜ ਦੇ ਵਿੱਚ ਆਪਣੀ ਭਾਗੀਦਾਰੀ ਦੇ ਸਕਦੀਆਂ ਨੇ।
ਹਾਂ ਹਾਂ, ਉਹ ਆਪਦੇ ਆਪ ਨੂੰ। ਹੂੰ
ਕਿਉਂਕਿ ਇਹ ਕੋਈ ਮੰਨੇ ਜਾਂ ਨਾ ਮੰਨੇ, ਇਹ ਮਰਦ ਪ੍ਰਧਾਨ ਸਮਾਜ ਅੱਜ ਵੀ ਹੈਗਾ, ਜਿਹਦੇ ਕਰਕੇ ਜੇਕਰ ਕੁੜੀਆਂ ਦੇ ਵਿੱਚ ਕੋਈ ਕਾਬਲੀਅਤ ਨਹੀਂ ਹੈਗੀ, ਜੇ ਇਹਨਾਂ ਦੇ ਵਿੱਚ ਕੋਈ ਟੈਲੈਂਟ ਨਹੀਂ, ਉਹ ਜੋਬ ਨਹੀਂ ਕਰਦੀਆਂ ਤਾਂ ਉਹ ਘਰ ਜੋਗੀਆਂ ਰਹਿ ਜਾਂਦੀਆਂ ਨੇਗੀਆਂ, ਘਰ ਦੇ ਕੰਮਾਂ ਕਾਰਾਂ ਜੋਗੀਆਂ ਨੇ ਰਹਿ ਜਾਂਦੀਆਂ ਨੇ, ਰਸੋਈ ਤੱਕ ਸੀਮਿਤ ਰਹਿ ਜਾਂਦੀਆਂ ਨੇ।
ਹਾਂਜੀ ਹਾਂਜੀ,
ਤਾਂ ਕਰਕੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕੁੜੀਆਂ ਮੁੰਡਿਆਂ ਦੇ ਮੁਕਾਬਲੇ ਪੜ੍ਹਾਈ ਦੇ ਵਿੱਚ ਜ਼ਿਆਦਾ ਐਫਰਟ ਲਾਉਂਦੀਆਂ ਨੇ। ਜਿਹੜੇ ਮੁੰਡੇ ਨੇ, ਮੁੰਡਿਆਂ ਦੇ ਪਿੱਛੇ ਰਹਿਣ ਦਾ ਇੱਕ ਕਾਰਨ ਇਹ ਵੀ ਹੈ ਕਿ ਜਿਹੜੀ ਲੋੜ ਤੋਂ ਜ਼ਿਆਦਾ ਪਰਿਵਾਰ ਆਜ਼ਾਦੀ ਦਿੰਦੇ ਨੇ, ਪਲੱਸ ਜਿਹੜੇ ਉਹਨਾਂ ਦਾ ਪਾਲਣ ਪੋਸ਼ਣ ਆ ਉਹਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਕੁੜੀਆਂ ਦੇ ਮੁਕਾਬਲੇ ਉਹਨਾਂ ਨੂੰ ਜ਼ਿਆਦਾ ਮੋਹ, ਜ਼ਿਆਦਾ ਆਜ਼ਾਦੀ, ਜ਼ਿਆਦਾ ਮਤਲਬ ਕਿ ਚੀਜ਼ਾਂ ਪਦਾਰਥਾਂ ਦੇ ਵਿੱਚ ਜ਼ਿਆਦਾ ਉਹਨਾਂ ਨੂੰ ਰੱਖਿਆ ਜਾਂਦਾ, ਜਿਹਦੇ ਕਰਕੇ ਮੁੰਡੇ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ।
ਆਜ਼ਾਦੀ, ਕੌਨਫੀਡੈਂਸ ਵੀ ਉਹਨਾਂ ਜ਼ਿਆਦਾ।
ਪਰ ਕੁੜੀਆਂ ਦੀ ਇਹ ਮਜਬੂਰੀ ਹੈ, ਕੁੜੀਆਂ ਨੂੰ ਕਰਕੇ ਦਿਖਾਉਣਾ ਪੈ ਰਿਹਾ ਇਹ ਜ਼ਮਾਨੇ ਦੇ ਵਿੱਚ, ਇਹ ਦੌਰ ਦੇ ਵਿੱਚ। ਅਤੇ ਇੱਕ ਪੋਜ਼ੀਟਿਵ ਗੱਲ ਵੀ ਹੈ ਕੁੜੀਆਂ ਵਾਸਤੇ ਕਿ ਹਰ ਰੋਜ਼ ਹਰ ਦਿਨ ਕੁੜੀਆਂ ਅੱਗੇ ਨੂੰ ਵਧ ਰਹੀਆਂ ਨੇ।
ਹੂੰ ਹਾਂ, ਕੁੜੀਆਂ ਦੇ ਅੱਗੇ ਦੇ ਵਧਣ ਦੇ ਨਾਲ ਨਾਲ ਇੱਕ ਕਿਤੇ ਨਾ ਕਿਤੇ ਆਪਣੇ ਮਾਲਵੇ ਲਈ ਵੀ ਇਹ ਵੱਡੀ ਖਬਰ ਆ, ਕਿਉਂਕਿ ਜੇ ਪਿਛਲੇ ਲਗਭਗ ਤਿੰਨ ਤੋਂ ਲੈ ਕੇ ਚਾਰ ਸਾਲਾਂ ਦਾ ਰਿਜ਼ਲਟ ਦੇਖੀਏ ਤਾਂ ਹਰ ਵਾਰ ਮਾਲਵੇ ਦੇ ਜ਼ਿਲ੍ਹੇ ਦੇ ਵਿਦਿਆਰਥੀ ਹੀ ਟੌਪ ਕਰ ਰਹੇ ਨੇ, ਭਾਵੇਂ ਉਹ ਪਹਿਲੇ ਨੰਬਰ ਦੀ ਗੱਲ ਕਰੀਏ, ਦੂਜੇ ਦੀ ਕਰੀਏ, ਜਾਂ ਪਹਿਲੇ ਦਸ ਨੰਬਰਾਂ 'ਚੋਂ ਪੰਜ ਵਿਦਿਆਰਥੀ ਆ ਜਿਹੜੇ ਉਹ ਮਾਲਵੇ ਦੇ ਨਿਕਲ ਕੇ ਸਾਹਮਣੇ ਆਉਂਦੇ ਆ, ਤੇ ਪਹਿਲੇ ਤਿੰਨ ਰੈਂਕਾਂ ਤੇ ਵੀ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਆਪਣੇ Bathinda ਏ, ਬਰਨਾਲੇ, mansa, ਮੁਕਤਸਰ ਜ਼ਿਲ੍ਹੇ ਦੇ ਵਿਦਿਆਰਥੀ ਆ ਰਹੇ ਨੇ।
ਹਾਂ, ਇਸ ਵਾਰ ਵੀ ਮਿਲਦਾ ਬਰਨਾਲੇ ਦੀ ਕੁੜੀ ਨੇ ਪੰਜ ਸੌ ਦੇ ਵਿੱਚੋਂ ਪੰਜ ਸੌ ਸਕੋਰ ਲੈ ਕੇ ਪੰਜਾਬ ਦੇ ਵਿੱਚੋਂ ਹਰਸੀਰਤ ਕੌਰ ਨੇ ਟੌਪ ਕੀਤਾ ਜੀ।
ਹਾਂ, ਬਰਨਾਲੇ ਦੀ ਕੁੜੀ ਨੇ ਪੰਜ ਸੌ ਨੰਬਰ, ਹਰਸੀਰਤ ਕੌਰ। ਹਾਂਜੀ ਹਾਂਜੀ, ਤੇ ਮੇਰਾ ਇੱਕ ਹੋਰ ਸਵਾਲ, ਜੋ ਪੰਜਾਬ ਦੇ ਪਾਣੀਆਂ ਦਾ ਮੁੱਦਾ ਭਖਿਆ ਹੋਇਆ ਸੀ, ਉਹ 'ਤੇ ਕਿਤੇ ਨਾ ਕਿਤੇ ਪੰਜਾਬ ਲਈ ਇੱਕ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ ਕਿ ਹਾਈ ਕੋਰਟ ਨੇ ਬੀ ਬੀ ਐਮ ਬੀ ਦੇ ਮੁੱਖ ਅਫਸਰ ਅਤੇ ਹਰਿਆਣਾ ਸਰਕਾਰ ਨੂੰ ਇੱਕ ਨੋਟਿਸ ਜਾਰੀ ਕੀਤਾ ਗਾ। ਉਹਦੇ ਵਿੱਚ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਇਹ ਕਿਹਾ ਗਿਆ ਗਾ ਵੀ ਜੇਕਰ ਤੁਹਾਨੂੰ ਵੱਧ ਪਾਣੀ ਦੀ ਲੋੜ ਆ ਤਾਂ ਇਹਦੇ ਪਿਛਲਾ ਕਾਰਨ ਕੀ ਆ, ਤੇ ਜਿਹਦੇ ਕਰਕੇ ਕਿਤੇ ਨਾ ਕਿਤੇ ਸਰਕਾਰ ਦੀ ਇਹਦੇ ਵਿੱਚ ਆਪਾਂ ਦਸ ਪਰਸੈਂਟ ਪੰਜਾਬ ਗੌਰਮੈਂਟ ਦੀ ਆਪਾਂ ਜਿੱਤ ਵੀ ਸਮਝ ਸਕਦੇ ਹਾਂ, ਕਿਉਂਕਿ ਉਹਨਾਂ ਨੇ ਪਟੀਸ਼ਨ ਦੁਬਾਰੇ ਸੁਣਵਾਈ ਦੀ ਪਟੀਸ਼ਨ ਜਿਹੜੀ ਹਾਈ ਕੋਰਟ ਦੇ ਵਿੱਚ ਦਰਜ ਕੀਤੀ ਸੀ ਜੀ।
ਦੇਖੋ ਜੀ, ਬੀ ਬੀ ਐਮ ਬੀ ਦੇ ਜਿਹੜਾ ਦੇ ਹੱਕਾਂ ਦੀ ਗੱਲ ਕਰੀਏ, ਉਹਦੇ ਵਿੱਚ ਲਗਭਗ ਇਹ ਮੰਨਿਆ ਜਾਂਦਾ ਕਿ ਸੱਠ ਪਰਸੈਂਟ ਉਹਦੇ ਉੱਪਰ ਪੰਜਾਬ ਦਾ ਹੱਕ ਹੈ, ਪਰ ਪੰਤਾਲੀ ਸੌ ਕਿਊਸਿਕ ਵਾਟਰ ਹਰਿਆਣਾ ਹੋਰ ਮੰਗ ਕਰ ਰਿਹਾ ਸੀ, ਰਾਜਸਥਾਨ ਨੂੰ ਛੱਡਿਆ ਗਿਆ। ਇਹਨੂੰ ਲੈ ਕੇ ਪੰਜਾਬ ਸਰਕਾਰ ਨੇ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ ਸੀ ਅਤੇ ਕੋਰਟ ਨੇ ਹਰਿਆਣਾ ਸਰਕਾਰ 'ਤੇ ਜਿਹੜੇ ਮੁੱਖ ਅਫਸਰ ਨੇ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਉਹ ਕਾਰਨ ਦੱਸੋ ਜਿਹਦੇ ਕਰਕੇ ਉਹਨਾਂ ਨੂੰ ਹੋਰ ਪਾਣੀ ਚਾਹੀਦਾ, ਕਿਉਂਕਿ ਉਹ ਆਪਣੇ ਹਿੱਸੇ ਦਾ ਬਣਦਾ ਪਾਣੀ ਲਗ ਲਗਭਗ ਲੈ ਚੁੱਕੇ ਨੇਗੇ।
ਹੂੰ ਪਾਣੀ ਲੈ ਚੁੱਕੇ ਨੇ।
ਪਲੱਸ ਇੱਕ ਇਹਦੇ ਵਿੱਚ ਇਹ ਵੀ ਹੈ ਕਿ ਪੰਜਾਬ ਸਰਕਾਰ ਲਗਾਤਾਰ ਪਾਣੀਆਂ ਦੀ ਲੜਾਈ ਲੜ ਰਹੀ ਹੈਗੀ, ਕਿਉਂਕਿ ਪਾਣੀ ਸਭ ਨੂੰ ਪਤਾ ਹੈ ਅੱਜ ਦੀ ਘੜੀ ਮਤਲਬ ਕਿ ਜਿਹੜਾ ਹੁਣ ਵਾਹੀ ਸਟਾਰਟ ਹੋ ਜਾਣੀ ਹੈ, ਲੋਕਾਂ ਨੇ ਕਣਕਾਂ ਵੱਢੀਆਂ ਨੇ, ਝੋਨੇ ਦਾ ਸੀਜ਼ਨ ਆਉਣ ਵਾਲਾ।
ਹਾਂਜੀ।
ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਇਹ ਦੀਂਹਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਪੈਦਾ ਹੋ ਸਕਦਾ।
ਹੂੰ
ਇਹ ਜਿਹੜੀ ਲੜਾਈ ਹੈ, ਮੈਨੂੰ ਲੱਗਦਾ ਕਿ ਸਹੀ ਰਸਤੇ ਦੇ ਉੱਪਰ ਪੰਜਾਬ ਸਰਕਾਰ ਲੈ ਕੇ ਜਾ ਰਹੀ ਹੈ ਅਤੇ ਇਹ ਚੰਗੀ ਗੱਲ ਹੈ ਜੇ ਕੋਰਟ ਨੇ ਪੰਜਾਬ ਦੇ ਹੱਕ ਦੇ ਵਿੱਚ ਥੋੜ੍ਹਾ ਬਹੁਤਾ ਦਿਖਾਇਆ ਗਾ, ਜੇ ਰੁਝਾਨ ਦਿਖਾਇਆ ਤਾਂ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਇਹ ਚੰਗੀ ਖਬਰ ਮਿਲ ਸਕਦੀ ਹੈ।
ਹਾਂ ਹਾਂ ਚੰਗੀ ਖਬਰ ਮਿਲਣ ਦੇ। ਤੇ ਮੇਰਾ ਲਾਸਟ ਸਵਾਲ ਜੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹ ਆਪਣੇ ਜ਼ਿਲ੍ਹੇ ਨੂੰ mansa ਨੂੰ ਲੈ ਕੇ ਤੁਹਾਡੇ ਸਾਹਮਣੇ, ਜੇ ਕਿ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਭਾਈ ਗੁਰਦਾਸ ਦੇ ਮੁਖੀ ਬਾਬਾ ਅਮ੍ਰਿਤ ਮੁਨੀ ਦੀ ਦੇਹਾਂਤ ਦੀ ਖਬਰ ਨਾਲ ਸਾਰੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਸੋਗ ਦੀ ਖਬਰ ਸੀ ਇਹ, ਪਰ ਉਦੋਂ ਵੀ ਇਹ ਗੱਲ ਤੇ ਵਿਚਾਰ ਵਟਾਂਦਰਾ ਹੋਈ ਸੀ ਕਿ ਅਮ੍ਰਿਤ ਮੁਨੀ ਦੀ ਸਿਹਤ ਨੂੰ ਲੈ ਕੇ ਵੀ ਉਹ ਤਾਂ ਚੰਗੇ ਭਲੇ ਸੀ, ਉਹਨਾਂ ਦੀ ਹਜੇ ਉਮਰ ਵੀ ਨਹੀਂ ਸੀ, ਹਨਾ। ਤਾਂ ਹੁਣ ਕਿਤੇ ਨਾ ਕਿਤੇ ਇਹ ਗੱਲ ਸਪਸ਼ਟ ਹੀ ਹੋ ਗਈ ਆ ਕਿ ਪੋਸਟਮਾਰਟਮ ਦੀ ਰਿਪੋਰਟ ਕੱਲ੍ਹ ਜਾਂ ਅੱਜ ਸਾਡੇ ਕੋਲੇ ਆ ਜਾਣੀ ਆ, ਤੇ ਉਸ ਤੋਂ ਬਾਅਦ ਇਹਦੇ ਮੌਤ ਦੇ ਕਾਰਨਾਂ ਦਾ ਪਤਾ ਲੱਗਣਾ, ਕਿਉਂਕਿ ਉੱਥੇ ਇੱਕ ਵਿਵਾਦ ਹੋਇਆ ਸੀ ਵੀ ਕੁਝ ਧਿਰ ਸੀ ਜਿਹੜੀ ਉਹ ਪੋਸਟਮਾਰਟਮ ਕਰਾਉਣ ਦੇ ਹੱਕ ਵਿੱਚ ਨਹੀਂ ਸੀ, ਪਰ ਪਰਿਵਾਰ ਅਤੇ ਕੁਝ ਬੰਦੇ ਸੀ ਜਿਹੜੇ ਉਹ ਪੋਸਟਮਾਰਟਮ ਕਰਾਉਣ ਦੇ ਹੱਕ ਵਿੱਚ ਸੀ। ਉਸ ਤੋਂ ਬਾਅਦ ਬਾਬਾ ਜੀ ਦੀ ਦੇਹ ਦਾ ਜਿਹੜਾ ਪੋਸਟਮਾਰਟਮ ਹੋਇਆ ਤੇ ਹੁਣ ਰਿਪੋਰਟ ਤੋਂ ਬਾਅਦ ਸੱਚ ਸਾਹਮਣੇ ਆਉਣਾ ਕਿ ਮੌਤ ਦਾ ਕੀ ਕਾਰਨ ਸੀ। ਪਰ ਇਹ ਗੱਲ ਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਵੀ ਲੱਗਦੀ ਹੈ, ਇੱਕ ਗੁੱਥੀ ਵੀ ਲੱਗਦੀ ਆ, ਜੋ ਕਿਤੇ ਨਾ ਕਿਤੇ ਕੁਝ ਕੁ ਦਿਨਾਂ 'ਚ ਸਾਰੀ ਹੱਲ ਹੋ ਜਾਏਗੀ।
ਦੇਖੋ ਜੀ, ਜਿਹੜੇ ਅੰਮ੍ਰਿਤ ਮੁਨੀ ਜੀ ਬਾਬਾ ਭਾਈ ਗੁਰਦਾਸ ਦੇ ਮੁਖੀ ਸੀਗੇ, ਉਹ ਭਾਈ ਗੁਰਦਾਸ ਦਾ ਜਿਹੜਾ ਡੇਰਾ ਗਾ mansa ਵਾਲਾ, ਉਹਦੇ ਨਾਲ ਨਾਲ ਪੂਰੇ ਪੰਜਾਬ ਦੇ ਸੰਤ ਸਮਾਜ ਦੇ ਮੁਖੀ ਵੀ ਸੀਗੇ ਅਤੇ ਜਿਸ ਦਿਨ ਉਹਨਾਂ ਦੀ ਮੌਤ ਹੋਈ ਆ, ਉਸ ਤੋਂ ਅਗਲੇ ਦਿਨ ਹੀ ਉਹਨਾਂ ਨੂੰ ਲਗਭਗ ਕਿਹਾ ਜਾਂਦਾ ਕਿ ਸੈਂਟਰ ਦੀ ਸਿਕਿਉਰਿਟੀ ਵੀ ਮਿਲਣ ਵਾਲੀ ਸੀਗੀ।
ਹਾਂਜੀ, ਮੁਖੀ ਸੀ। ਹਾਂਜੀ ਹਾਂਜੀ।
ਅਸੀਂ ਪਰਸਨਲੀ ਤੌਰ 'ਤੇ ਵੀ ਬਾਬਾ ਜੀ ਨੂੰ ਕਈ ਵਾਰੀ ਮਿਲਿਆ।
ਜੀ
ਉਹਨਾਂ ਦੀ ਸਿਹਤ ਦੇ ਬਾਰੇ ਗੱਲ ਕਰੀਏ ਤਾਂ ਬੜੇ ਦਿਮਾਗੀ ਤੌਰ 'ਤੇ ਅਤੇ ਸਰੀਰਕ ਤੌਰ 'ਤੇ ਬਹੁਤ ਤੰਦਰੁਸਤ ਇਨਸਾਨ ਸੀਗੇ, ਚੜ੍ਹਦੀ ਕਲਾ ਵਾਲੇ ਇਨਸਾਨ ਸੀਗੇ।
ਹਾਂ, ਤੌਰ ਤੇ ਫਿੱਟ ਸੀ।
mansa ਅਤੇ ਆਸੇ ਪਾਸੇ ਦੇ ਲੋਕਾਂ ਦੀ ਭਾਈ ਗੁਰਦਾਸ ਦੇ ਵਿੱਚ ਬਹੁਤ ਸ਼ਰਧਾ ਗੀ, ਪੋਲੀਟੀਕਲ ਲੀਡਰਾਂ ਦੀ ਬਹੁਤ ਸ਼ਰਧਾ ਗੀ।
ਹੂੰ
ਪਰ ਇੱਕ ਗੱਲ ਪਿੱਛੇ ਉਹਨਾਂ ਦੀ ਜਦੋਂ ਉਹਨਾਂ ਦਾ ਦੇਹਾਂਤ ਹੋਇਆ ਤਾਂ ਇੱਕ ਗੱਲ ਸਾਹਮਣੇ ਨਿਕਲ ਕੇ ਆਈ ਕਿ ਜਿਹੜੇ ਡੇਰੇ ਦੇ ਕੈਮਰੇ ਸੀਗੇ ਉਹਨਾਂ ਦੇ ਨਾਲ ਛੇੜਛਾੜ ਕੀਤੀ ਗਈ, ਡੀ ਵੀ ਆਰ ਚੋਰੀ ਹੋ ਗਿਆ।
ਹਾਂਜੀ, ਹਾਂ, ਡੀ ਵੀ ਆਰ ਚੋਰੀ ਹੋ ਗਿਆ ਜੀ ਉਹਦਾ।
ਡੀ ਵੀ ਆਰ ਚੋਰੀ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਸਵਾਲ ਪੈਦਾ ਹੋ ਗਏ ਕਿ ਕਿਤੇ ਕੋਈ ਸਾਜ਼ਿਸ਼ ਤਾਂ ਨਹੀਂ ਉਹਨਾਂ ਦੀ ਮੌਤ ਦੇ ਪਿੱਛੇ।
ਸਾਜ਼ਿਸ਼ ਤਾਂ ਨਹੀਂ?
ਫਿਰ ਹੁਣ ਜਿਵੇਂ ਆਪਾਂ ਉਹਨਾਂ ਦੇ ਪੋਸਟਮਾਰਟਮ ਦੀ ਗੱਲ ਕਰਦੇ ਹਾਂ, ਉਹਦੇ ਉੱਤੇ ਵੀ ਵਿਵਾਦ ਹੋਇਆ। ਕੁਛ ਲੋਕ ਚਾਹੁੰਦੇ ਸੀ ਕਿ ਇਹ ਹੋਵੇ, ਕੁਛ ਨਹੀਂ ਚਾਹੁੰਦੇ ਸੀ ਨਾ ਹੋਵੇ।
ਨਹੀਂ ਚਾਹੁੰਦੇ।
ਉਹ ਗੁੱਥੀ ਬਣੀ ਵੀ ਹੈ। ਜਦੋਂ ਹੁਣ ਲੱਗ ਇਹ ਸ਼ਾਇਦ ਜਦੋਂ ਉਹਨਾਂ ਦਾ ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਊਗੀ, ਸ਼ਾਇਦ ਕੁਝ ਖੁਲਾਸੇ ਹੋਣ, ਪਰ ਉਹਨਾਂ ਦੀ ਸਿਹਤ ਨੂੰ ਦੇਖ ਕੇ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਕੋਈ ਗੜਬੜ ਹੈ, ਤਾਂ ਤਾਂ ਕਰਕੇ ਇਹਨਾਂ ਦੀ ਜਿਹੜੀ ਦੇਹਾਂਤ ਦਾ ਜਿਹੜਾ ਮੁੱਦਾ ਗਾ ਉਹ ਜਾਂਚ ਦਾ ਵਿਸ਼ਾ ਬਣਿਆ ਹੋਇਆ।
ਹੂੰ ਗੱਲਾਂ। ਹੂੰ ਹਾਂ, ਕਿਉਂਕਿ ਜਾਂਚ ਦਾ ਵਿਸ਼ਾ ਬਣਨ ਦੇ ਕਾਰਨ ਵੀ ਉਹਨਾਂ ਦੀ ਮੌਤ ਦੇ ਕਾਰਨ ਦੇ ਪਿੱਛੇ ਕਿਤੇ ਨਾ ਕਿਤੇ ਉਹਨਾਂ ਦੀ ਪ੍ਰਾਪਰਟੀ ਜਾਂ ਪੈਸੇ ਨੂੰ ਲੈ ਕੇ ਵੀ ਗੱਲਾਂ ਹੋ ਰਹੀਆਂ ਨੇ, ਕਿਉਂਕਿ ਉਹ ਇੱਕ ਚੰਗੀ ਪ੍ਰਾਪਰਟੀ ਦੇ ਮਾਲਕ ਸਮਝੇ ਜਾਂਦੇ ਸਨ।
ਹਾਂ, ਕਿਉਂਕਿ ਜਿਹੜਾ ਭਾਈ ਗੁਰਦਾਸ ਦਾ ਡੇਰਾ ਉਹਦੇ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਜ਼ਮੀਨ ਵੀ ਹੈ, ਪ੍ਰੋਪਰਟੀ ਵੀ ਹੈ, ਕਿਉਂਕਿ ਹਰ ਸਾਲ ਮੇਲਾ ਹੁੰਦਾ, ਬਹੁਤ ਜ਼ਿਆਦਾ ਚੜ੍ਹਾਵਾ ਚੜ੍ਹਦਾ, ਲੋਕਾਂ ਦੀ ਬਹੁਤ ਸ਼ਰਧਾ ਸੀਗੀ।
ਹੂੰ ਹੂੰ
ਇਹਦੇ ਕਰਕੇ ਕਿਤੇ ਨਾ ਕਿਤੇ ਕੋਈ ਪੈਸੇ ਦਾ ਜਾਂ ਪ੍ਰੋਪਰਟੀ ਦਾ ਵੀ ਐਂਗਲ ਨਿਕਲ ਕੇ ਸਾਹਮਣੇ ਆ ਰਿਹਾ।
ਹਾਂ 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 ਬਹੁਤ ਬਹੁਤ ਧੰਨਵਾਦ ਮਾਖਾ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਸੁਣਨ ਦੇ ਲਈ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀਆਂ ਖਬਰਾਂ ਲੈ ਕੇ ਅਸੀਂ ਕੱਲ੍ਹ ਫੇਰ ਹਾਜ਼ਰ ਹੋਵਾਂਗੇ ਤੁਹਾਡੇ ਆਪਣੇ ਚੈਨਲ ਦਾ Punjabi News Paper ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚੱਕ ਓਏ, ਅੱਜ ਕੀਤਾ ਨਾ ਇੱਕ ਨੰਬਰ ਪ੍ਰੋਗਰਾਮ। ਵਾਹਿਗੁਰੂ ਸੱਚਾ ਪਾਤਸ਼ਾਹ।
ਠੀਕ ਆ।